ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਅਗੰਮ ਅਗੋਚਰ ਸੱਚ ਸਾਹਿਬ ਮੇਰਾ। ਨਾਨਕ ਬੋਲੇ ਬੁਲਾਇਆ ਤੇਰਾ, ਜੇਤਾ ਜੀਉ ਪਿੰਡ ਸਭ ਤੇਰਾ। ਤੂੰ ਅੰਤਰਜਾਮੀ ਪੁਰਖ ਭਗਵਾਨ, ਦਾਸਨ ਦਾਸ ਕਹੈ ਜਨ ਨਾਨਕ। ਜਿਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਣ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਾਨੜਾ ਮਹੱਲਾ ਪੰਜਵਾਂ। ਸੰਤਨ ਪੈ ਆਪ ਉਧਾਰਨ ਆਇਓ। ਰਹਾਉ। ਸੰਤਨ ਪੈ ਆਪ ਉਧਾਰਨ ਆਇਓ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਪਾਤਸ਼ਾਹ ਜੀ ਨੇ ਕਿਰਪਾ ਬਖਸ਼ਿਸ਼ ਕੀਤੀ ਹੈ। ਸਤ ਸੰਗਤ ਦਾ ਅਮੋਲਕ ਸਮਾਂ ਬਖਸ਼ਿਆ ਹੈ। ਇਸ ਪਾਵਨ ਸਥਾਨ ਤੇ ਗੁਰਬਾਣੀ ਦੀ ਜੋ ਲੜੀਵਾਰ ਕਥਾ ਚੱਲ ਰਹੀ ਹੈ ਤੇ ਇਹਦੇ ਤਹਿਤ ਕਾਨੜਾ ਰਾਗ ਦੇ ਅੰਦਰ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਜੋ ਬਖਸ਼ਿਸ਼ਾਂ ਕਰ ਰਹੇ ਨੇ, ਸਤਿਗੁਰੂ ਦੇ ਅੰਮ੍ਰਿਤ ਵਚਨਾਂ ਨਾਲ ਜੁੜ ਕੇ ਲਾਹਾ ਪ੍ਰਾਪਤ ਕਰੀਏ।
ਸਮਾਂ ਸੀਮਤ ਜਿਹਾ ਹੈ, ਕਿਉਂਕਿ ਅੱਜ ਇਸ ਅਸਥਾਨ ਦੇ ਸੰਸਥਾਪਕ ਮੁਖੀ ਬਾਬਾ ਕੇਹਰ ਸਿੰਘ ਜੀ, ਤਿਨਾਂ ਦੀ ਜੋ ਸਾਲਾਨਾ ਬਰਸੀ ਹੈ ਮਨਾਈ ਜਾ ਰਹੀ ਹੈ। ਸ੍ਰੀ ਸਹਿਜ ਪਾਠ ਜੀ ਦੇ ਹੁਣੇ ਭੋਗ ਪਾਏ ਜਾਣੇ ਹਨ। ਸੋ ਆਓ ਅੰਮ੍ਰਿਤ ਬਚਨਾਂ ਦੀ ਵਿਚਾਰ ਨਾਲ ਜੁੜ ਕੇ ਲਾਭ ਪ੍ਰਾਪਤ ਕਰੀਏ। 1299 ਅੰਗ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਨੇ। ਕਾਨੜਾ ਮਹੱਲਾ ਪੰਜਵਾਂ, ਕਾਨੜਾ ਰਾਗ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਅੰਦਰ ਇਸ ਰਾਗ ਦਾ 28ਵਾਂ ਨੰਬਰ ਹੈ ਔਰ ਇਸ ਰਾਗ ਨੂੰ ਗਾਣ ਦਾ ਸਮਾਂ ਰਾਤ ਦਾ ਦੂਜਾ ਪਹਿਰ ਹੈ। ਵਿਦਵਾਨਾਂ ਨੇ ਕਾਨੜਾ ਰਾਗ ਦੇ 18 ਭੇਦ ਕਲਪਿਤ ਕੀਤੇ ਹਨ, 18 ਭੇਦ ਇਹਦੇ ਮੰਨੇ ਹਨ। ਸੋ ਆਓ ਗੁਰੂ ਅਰਜਨ ਦੇਵ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਨੇ। ਤੇਰੋ ਜਨ ਹਰ ਜਸ ਸੁਣਤ ਉਮਾਹਿਓ ਰਹਾਉ। ਹੇ ਵਾਹਿਗੁਰੂ, ਤੇਰਾ ਜਿਹੜਾ ਸੇਵਕ ਹੈ, ਤੇਰਾ ਜਿਹੜਾ ਭਗਤ ਹੈ, ਉਹ ਜਦੋਂ ਤੇਰਾ ਜਸ ਸੁਣਦਾ ਹੈ ਨਾ, ਤਾਂ ਬੜਾ ਮਨ ਵਿੱਚ ਉਮਾਹ ਪੈਦਾ ਹੁੰਦਾ ਹੈ। ਕੁਦਰਤੀ ਗੱਲ ਹੈ, ਮਨੁੱਖ ਜਿਸ ਵੀ ਹਸਤੀ ਨਾਲ, ਜਿਸ ਵੀ ਵਸਤੂ ਨਾਲ ਜੁੜਿਆ ਹੈ, ਜਦੋਂ ਉਹਦੇ ਬਾਰੇ ਸੁਣਦਾ ਹੈ ਤਾਂ ਇਹਨੂੰ ਖੁਸ਼ੀ ਹੁੰਦੀ ਹੈ ਜਾਂ ਫਿਰ ਇਹ ਦੁਖੀ ਹੁੰਦਾ ਹੈ। ਜੇ ਇਹਦਾ ਦੁਸ਼ਮਣ ਹੈ ਤਾਂ ਉਹਦੀ ਗੱਲ ਸੁਣ ਕੇ ਦੁਖੀ ਹੁੰਦਾ ਹੈ, ਜੇ ਮਿੱਤਰ ਹੈ ਤਾਂ ਉਹਦੀ ਸੁਣ ਕੇ ਖੁਸ਼ੀ ਹੁੰਦਾ ਹੈ। ਇਸੇ ਤਰ੍ਹਾਂ ਜਿਹੜੇ ਰੱਬ ਦੇ ਪਿਆਰੇ ਨੇ, ਜਦੋਂ ਰੱਬ ਦੀ ਉਪਮਾ ਸੁਣੀ ਤਾਂ ਮਨ ਵਿੱਚ ਬੜਾ ਉਮਾਹ ਆਇਆ, ਮਨ ਵਿੱਚ ਬੜਾ ਖਿੜਾਓ ਆਇਆ, ਚੜ੍ਹਦੀ ਕਲਾ ਹੋ ਗਈ। ਰਹਾਓ। ਵਿਸ਼ਰਾਮ ਦੇ ਕੇ ਕਹਿੰਦੇ, ਮਨੈ ਪ੍ਰਗਾਸ ਪੇਖ ਪ੍ਰਭ ਕੀ ਸੋਭਾ, ਜਤ ਕਤ ਪੇਖਿਓ ਆਇਓ। ਤੇ ਜਿਵੇਂ ਜਿਵੇਂ ਵਾਹਿਗੁਰੂ ਜੀ ਦੀ ਸਿਫਤ ਸਲਾਹ ਨਾਲ ਜੁੜੇ, ਮਨ ਵਿੱਚ ਪ੍ਰਕਾਸ਼ ਹੋ ਗਿਆ। ਮਨ ਵਿੱਚ ਜਦੋਂ ਪ੍ਰਕਾਸ਼ ਹੋਇਆ ਨਾ, ਤੇ ਰੱਬ ਦੀ ਮਹਿਮਾ ਸੁਣ ਕੇ ਜਦੋਂ ਰੱਬ ਨੂੰ ਦੁਨੀਆ ਵਿੱਚ ਵੇਖਿਆ ਕਣ ਕਣ ਦੇ ਵਿੱਚ, ਤਾਂ ਹੋਰ ਆਨੰਦ ਬਣ ਗਿਆ। ਮਨ ਵਿੱਚ ਹੋਰ ਜ਼ਿਆਦਾ ਗੁੱਝੇ ਭੇਦ ਪ੍ਰਗਟ ਹੋਏ। ਜਿਵੇਂ ਜਿਵੇਂ ਵਾਹਿਗੁਰੂ ਜੀ ਦੀ ਸਿਫਤ ਸਲਾਹ ਸੁਣਦੇ ਆ ਤਾਂ ਮਹਾਰਾਜ ਕਹਿੰਦੇ ਮਨ ਵਿੱਚ ਹੋਰ ਰੂਹਾਨੀਅਤ ਦਾ ਗਿਆਨ ਵੱਧਦਾ ਜਾਂਦਾ ਹੈ।
ਫਿਰ ਜਿੱਥੇ ਕਿਤੇ ਹਰ ਥਾਂ ਤੇ ਰੱਬ ਨੂੰ ਵੇਖ ਲਈਦਾ ਹੈ। ਸਭ ਤੇ ਪਰੈ, ਪਰੈ ਤੇ ਉੱਚਾ, ਗੈਰ ਗੰਭੀਰ ਅਥਾਇਓ। ਉਹ ਵਾਹਿਗੁਰੂ ਬੇਅੰਤ ਹੈ, ਪਰੇ ਤੋਂ ਪਰੇ ਹੈ, ਸਭ ਨਾਲੋਂ ਉੱਚਾ ਹੈ, ਬੜਾ ਹੀ ਗਹਿਰ ਹੈ, ਗੰਭੀਰ ਹੈ। ਅਥਾਇਓ ਮੈਨੇ ਉਹਦਾ ਕੋਈ ਅੱਜ ਤੱਕ ਥਹੁ ਨਹੀਂ, ਪਤਾ ਨਹੀਂ ਕਰ ਸਕਿਆ, ਉਹਦਾ ਅੰਤ ਨਹੀਂ ਲੈ ਸਕਿਆ। ਓਤ ਪੋਤ ਮਿਲਿਓ ਭਗਤਨ ਕੋ, ਜਨ ਸਿਉ ਪਰਦਾ ਲਾਇਓ। ਵਾਹਿਗੁਰੂ ਆਪਣੇ ਭਗਤਾਂ ਨਾਲ ਇਸ ਤਰ੍ਹਾਂ ਮਿਲਿਆ ਹੁੰਦਾ ਹੈ ਜਿਵੇਂ ਤਾਣਾ ਪੇਟੇ ਦਾ ਧਾਗਾ ਮਿਲਿਆ ਹੁੰਦਾ ਹੈ ਨਾ ਇੱਕ ਦੂਜੇ ਵਿੱਚ, ਉਹਨੂੰ ਲੱਭਣਾ ਬੜਾ ਔਖਾ ਹੁੰਦਾ ਹੈ। ਇਸੇ ਤਰ੍ਹਾਂ ਰੱਬ ਆਪਣੇ ਭਗਤਾਂ ਵਿੱਚ ਮਿਲਿਆ ਹੋਇਆ ਹੈ। ਗੁਰ ਪ੍ਰਸਾਦ ਗਾਵੈ ਗੁਣ ਨਾਨਕ ਸਹਿ ਸਮਾ ਸਮਾਇਓ। ਗੁਰੂ ਦੀ ਕਿਰਪਾ ਨਾਲ ਗੁਰਮੁਖ ਵਾਹਿਗੁਰੂ ਦੇ ਗੁਣ ਗਾਉਂਦੇ ਨੇ ਔਰ ਸਹਿਜ ਸਮਾਧੀ ਦੁਆਰਾ ਵਾਹਿਗੁਰੂ ਵਿੱਚ ਸਮਾ ਜਾਂਦੇ ਨੇ, ਵਾਹਿਗੁਰੂ ਵਿੱਚ ਲੀਨ ਹੋ ਜਾਂਦੇ ਨੇ। ਕਾਨੜਾ ਮਹੱਲਾ ਪੰਜਵਾਂ। ਅਗਲਾ ਸ਼ਬਦ ਮਹਾਰਾਜ ਬਖਸ਼ਦੇ ਨੇ ਗੁਰੂ ਅਰਜਨ ਦੇਵ ਜੀ ਕਾਨੜਾ ਰਾਗ ਦੇ ਵਿੱਚ। ਸੰਤਨ ਪੈ ਆਪ ਉਧਾਰਨ ਆਇਓ ਰਹਾਉ। ਵਾਹਿਗੁਰੂ ਨੇ ਪ੍ਰਤੱਖ ਜਦੋਂ ਸੰਸਾਰ ਨੂੰ ਤਾਰਨ ਦੀ ਵਿਉਂਤ ਬਣਾਈ ਨਾ, ਤਾਂ ਉਹ ਫਿਰ ਸੰਤਾਂ ਦੇ ਰੂਪ ਦੇ ਵਿੱਚ ਵਾਹਿਗੁਰੂ ਦੁਨੀਆ ਵਿੱਚ ਪ੍ਰਗਟ ਹੁੰਦਾ ਹੈ। 6 ਪ੍ਰਕਾਰ ਦੇ ਸ਼ਾਸਤਰ ਨੇ ਪਰਮਾਤਮਾ ਦੇ ਅਵਤਾਰ ਮੰਨੇ ਹਨ। ਅੰਸਾ ਅਵਤਾਰ, ਅਵੰਸਾ ਅਵਤਾਰ, ਨਿਮਿਤ ਨਿਤ ਨਿਮਿਤ ਅਵਤਾਰ, ਪੂਰਨ ਤੇ ਪੂਰਨਤਮ ਅਵਤਾਰ। ਜਿਹੜੇ ਸੰਤ ਹਨ ਇਹ ਹੁੰਦੇ ਰੱਬ ਦਾ ਰੂਪ ਹੀ ਹਨ। ਇਹਨਾਂ ਨੂੰ ਕਿਹਾ ਨਿਤ ਅਵਤਾਰ ਦੀ ਸ਼੍ਰੇਣੀ ਵਿੱਚ ਆਉਂਦੇ ਨੇ, ਜੋ ਦੁਨੀਆ ਤੇ ਹਰ ਸਮੇਂ ਮੌਜੂਦ ਹਨ। ਅੰਸਾ ਅਵਤਾਰ ਜਿਹੜੇ ਅੱਗੋਂ ਅਵਤਾਰਾਂ ਦੇ ਕੁਲ ਵਿੱਚ ਜਨਮ ਲੈਂਦੇ ਨੇ, ਉਹਨਾਂ ਦੇ ਘਰ ਵਿੱਚ ਜਨਮ ਲੈਂਦੇ ਨੇ, ਉਹਨਾਂ ਨੂੰ ਅੰਸ਼ ਮਾਤਰ, ਜਿਨ੍ਹਾਂ ਵਿੱਚ ਉਹ ਅੰਸ਼ ਹੁੰਦਾ ਹੈ, ਸ਼ਕਤੀ ਹੁੰਦੀ ਹੈ, ਉਹਨਾਂ ਨੂੰ ਅੰਸ਼ਾ ਅਵਤਾਰ ਕਿਹਾ ਜਾਂਦਾ ਹੈ। ਅੰਸ਼ਾ ਅਵਤਾਰ ਜਿਹੜੇ ਉਸ ਪੈਗੰਬਰ ਦੀ ਅਵਤਾਰ ਦੀ ਸੇਵਾ ਕਰਕੇ ਉਹਦੇ ਕੋਲੋਂ ਉਹ ਦਾਤ ਲੈ ਲੈਂਦੇ ਨੇ। ਇਸੇ ਤਰ੍ਹਾਂ ਨਿਤ ਅਵਤਾਰ, ਨਿਤ ਅਵਤਾਰ ਸੰਤਾਂ ਨੂੰ ਆਖਿਆ ਗਿਆ। ਨਿਮਿਤ, ਨਿਮਿਤ ਜਿਵੇਂ ਹਰਨਾਕਸ਼ ਨੂੰ ਮਾਰਨ ਵਾਸਤੇ ਪਰਮਾਤਮਾ ਨੇ ਨਰਸਿੰਘ ਦਾ ਰੂਪ ਧਾਰਨ ਕੀਤਾ ਤੇ ਉਹ ਕੱਲਾ ਨਿਮਿਤ ਕਹਿੰਦੇ ਨੇ ਕਿਸੇ ਇੱਕੋ ਕੰਮ ਦੇ ਨਿਮਿਤ ਆਉਣਾ।
ਜਿਵੇਂ ਨਰ ਸਿੰਘ ਨੇ ਕੇਵਲ ਹਰਨਾਕਸ਼ ਨੂੰ ਮਾਰਿਆ, ਹੋਰ ਦੂਜਾ ਕੋਈ ਕੰਮ ਨਹੀਂ ਕੀਤਾ। ਕੱਛ ਅਵਤਾਰ, ਹੂ ਬਰਾਹ ਅਵਤਾਰ, ਇਸ ਤਰ੍ਹਾਂ ਦੇ ਜਿਵੇਂ ਬਾਵਨ ਰੂਪ ਧਾਰਨ ਕੇ ਰਾਜੇ ਬਲ ਨੂੰ ਛਲਿਆ, ਤਾਂ ਉਹ ਬਾਵਨ ਰੂਪ ਜਿਹੜਾ ਧਾਰਨ ਕੀਤਾ ਸੀ ਉਹ ਕੇਵਲ ਰਾਜੇ ਬਲ ਵਾਸਤੇ ਧਾਰਨ ਕੀਤਾ, ਨਾ ਕਿ ਹੋਰ ਕਿਸੇ ਕਾ। ਉਹਨੂੰ ਨਮਿਤ ਕਹਿੰਦੇ ਨੇ ਵੀ ਇਸ ਕੰਮ ਦੇ ਨਿਮਿਤ। ਇੱਕ ਪੂਰਨ ਹੁੰਦਾ ਹੈ ਅਵਤਾਰ, 16 ਕਲਾ ਮੰਨਿਆ ਗਿਆ ਹੈ ਸੰਸਾਰ ਦੀਆਂ, 16 ਦੀਆਂ 16 ਕਲਾਂ ਜਿਹਦੇ ਵਿੱਚ ਹੁਣ ਉਹਨੂੰ ਪੂਰਨ ਅਵਤਾਰ ਕਹਿੰਦੇ ਨੇ। ਪੂਰਨ ਤਮ ਜਿਹਦੀਆਂ ਕਲਾ ਗਿਣੀਆਂ ਨਾ ਜਾਣ। ਜਿੰਨੇ ਵੀ ਅਵਤਾਰ ਆਏ ਉਹਨਾਂ ਵਿੱਚ ਕਲਾ ਕਿਸੇ ਵਿੱਚ 2, ਕਿਸੇ ਵਿੱਚ 4, ਕਿਸੇ ਵਿੱਚ 10, ਕਿਸੇ ਵਿੱਚ 14 ਕਲਾਂ ਤੇ ਸ੍ਰੀ ਕ੍ਰਿਸ਼ਨ ਭਗਵਾਨ ਵਿੱਚ 16 ਕਲਾਂ ਮੰਨੀਆਂ ਗਈਆਂ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਏ, ਗੁਰਬਾਣੀ ਕਹਿੰਦੀ 16 ਕਲਾ ਸੰਪੂਰਨ ਫਲਿਆ, ਅਨੰਤ ਕਲਾ ਹੋਏ ਠਾਕੁਰ ਚਲਿਆ। ਅਨੰਤ ਕਲਾ ਲੈ ਕੇ ਮਹਾਰਾਜ ਆਏ। ਤਾਂ ਇਸ ਤਰ੍ਹਾਂ ਪਾਤਸ਼ਾਹ ਜੀ ਫਰਮਾਨ ਕਰਦੇ, ਜਿਹੜੇ ਸੰਤ ਨੇ ਇਹ ਨਿੱਤ ਅਵਤਾਰ ਦੀ ਸ਼੍ਰੇਣੀ ਵਿੱਚ ਆਉਂਦੇ ਨੇ, ਹੁੰਦੇ ਰੱਬ ਦਾ ਰੂਪ ਹੀ ਨੇ। ਸੰਤਨ ਪੈ ਆਪ ਉਧਾਰਨ ਆਇਓ ਰਹਾਉ। ਸੰਤਾਂ ਦੇ ਕੋਲ ਰੱਬ ਆਪ ਦੁਨੀਆ ਦੇ ਉਧਾਰ ਵਾਸਤੇ ਆਇਆ, ਭਾਵ ਉਹਨਾਂ ਦੇ ਅੰਦਰ ਪ੍ਰਗਟ ਹੋਇਆ। ਰਹਾਉ ਵਿਸ਼ਰਾਮ ਦੇ ਕੇ ਕਹਿੰਦੇ, ਦਰਸ਼ਨ ਭੇਟਤ ਹੋਤ ਪੁਨੀਤਾ, ਹਰ ਹਰ ਮੰਤਰ ਦ੍ਰਿੜਾਇਓ। ਉਹ ਸੰਤ ਦੀ ਨਿਸ਼ਾਨੀ ਕੀ ਹੈ? ਜਿੱਥੇ ਰੱਬ ਪ੍ਰਗਟ ਹੈ, ਜਦੋਂ ਉਹਦੇ ਦਰਸ਼ਨ ਕਰੋ ਤੇ ਮਨ ਨੂੰ ਠੰਡ ਮਿਲਦੀ ਹੈ, ਮਨ ਨੂੰ ਖੁਸ਼ੀ ਮਿਲਦੀ ਹੈ। ਤੇ ਮਹਾਰਾਜ ਕਹਿੰਦੇ ਉਹਨਾਂ ਦੇ ਦਰਸ਼ਨ ਕਰਕੇ ਨਾ ਮਨ ਦੀ ਮੈਲ ਦੂਰ ਹੁੰਦੀ, ਬੰਦੇ ਦੇ ਮਨ ਵਿੱਚ ਫਿਰ ਆਉਂਦਾ ਮੈਂ ਵੀ ਬਾਣੀ ਪੜ੍ਹਾਂ। ਪੂਰਨ ਗੁਰਮੁਖ ਦੇ ਜਦੋਂ ਦਰਸ਼ਨ ਹੁੰਦੇ ਨੇ ਨਾ, ਜਿਹੜਾ ਸਾਡਾ ਮਨ ਚਾਹੁੰਦਾ ਮੈਂ ਵਿਕਾਰ ਭੋਗਾਂ, ਮਾੜੀਆਂ ਗੱਲਾਂ ਵੱਲ ਜਾਂਦਾ ਹੈ, ਇਹ ਦਰਸ਼ਨ ਕਰਦਿਆਂ ਹੀ ਗੁਰਮੁਖਾਂ ਦਾ ਮਨ ਚੇਂਜ ਹੋ ਜਾਂਦਾ। ਫਿਰ ਮਨ ਕਹਿੰਦਾ ਨਹੀਂ ਹੁਣ ਮੈਂ ਬਾਣੀ ਪੜ੍ਹਾਂ, ਮੈਂ ਸੇਵਾ ਕਰਾਂ, ਨਾਮ ਜਪਾਂ। ਦਰਸ਼ਨ ਭੇਟਤ ਹੋਤ ਪੁਨੀਤਾ, ਹਰ ਹਰ ਮੰਤਰ ਦ੍ਰਿੜਾਇਓ। ਤੇ ਉਹ ਸੰਤ ਰੱਬ ਦੇ ਪਿਆਰੇ ਜਿਹੜੇ ਹੁੰਦੇ ਨੇ ਅਸਲ ਵਿੱਚ, ਉਹ ਫਿਰ ਕੀ ਕਰਦੇ ਨੇ? ਦੁਨੀਆ ਨੂੰ ਰੱਬ ਨਾਲ ਜੋੜਦੇ ਨੇ, ਬਾਣੀ ਨਾਲ ਜੋੜਦੇ ਨੇ, ਦੂਜਾ ਕੰਮ ਨਹੀਂ ਕਰਦੇ। ਕਾਟੇ ਰੋਗ ਭਏ ਮਨ ਨਿਰਮਲ, ਹਰ ਹਰ ਔਖਦ ਖਾਇਓ। ਤੇ ਜਿਵੇਂ ਹੀ ਸਾਧੂਆਂ ਦਾ ਗੁਰਮੁਖਾਂ ਦਾ ਬਚਨ ਮੰਨ ਕੇ ਨਾਮ ਜਪਿਆ, ਬਾਣੀ ਪੜ੍ਹੀ, ਕਾਟੇ ਰੋਗ ਜਿਹੜੇ ਮਨ ਦੇ ਰੋਗ ਸੀ, ਮਨ ਦੇ ਰੋਗ ਕਿਹੜੇ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਕੱਟੇ ਗਏ। ਕਾਟੇ ਰੋਗ ਭਏ ਮਨ ਨਿਰਮਲ, ਮਨ ਨਿਰਮਲ ਹੋ ਗਿਆ। ਹਰ ਹਰ ਔਖਦ ਖਾਇਓ, ਜਿਵੇਂ ਜਿਵੇਂ ਵਾਹਿਗੁਰੂ ਦੇ ਨਾਮ ਦੀ ਔਸ਼ਧੀ ਨੂੰ ਖਾਇਆ, ਨਾਮ ਨੂੰ ਜਪਿਆ। ਅਸਥਿਤ ਭਏ ਬਸੇ ਸੁਖ ਤਾਨਾ, ਬੋਰ ਨ ਕਤੂ ਧਾਇਓ।
ਹੁਣ ਮਨ ਟਿਕ ਗਿਆ ਸਦਾ ਵਾਸਤੇ, ਹਿਰਦੇ ਦੇ ਵਿੱਚ ਸਦਾ ਸੁੱਖ ਸਥਾਨ ਤੇ ਟਿਕ ਗਿਆ। ਬਹੁਰ ਨਾ ਕਤੂ ਧਾਇਓ, ਉਹਨਾਂ ਸੰਤਾਂ ਦੀ ਕਮਾਈ ਸਦਕਾ ਹੁਣ ਜਿਹੜਾ ਮਨ ਹੈ ਉਹ ਇੱਕ ਥਾਂ ਤੇ ਟਿਕ ਗਿਆ। ਹੁਣ ਇਹ ਮਨ ਪਿੱਛੇ ਨਹੀਂ ਮੁੜਦਾ, ਭਾਵ ਇਹ ਮਨ ਹੁਣ ਸੰਸਾਰ ਵਾਲੇ ਪਾਸੇ ਨਹੀਂ ਜਾਂਦਾ ਵੀ ਜਿਹੜੀ ਚੀਜ਼ ਚੋਂ ਨਿਕਲ ਆਇਆ ਉਧਰ ਹੁਣ ਨਹੀਂ ਜਾਂਦਾ। ਇਸ ਤਰ੍ਹਾਂ ਦੇ ਬਹੁਤ ਸਾਰੇ ਸਰੀਰ ਮਿਲੇ ਤੇ ਮਿਲਦੇ ਨੇ ਹੁਣ ਵੀ। ਪਹਿਲਾਂ ਬਹੁਤ ਸ਼ਰਾਬ ਪੀਣੀ, ਨਸ਼ੇ ਕਰਨੇ, ਭਾਵ ਸਭ ਤਰ੍ਹਾਂ ਦੇ ਵਿਕਾਰਾਂ ਗੱਲਾਂ ਕਰਨੀਆਂ। ਪਰ ਜਦੋਂ ਕਿਸੇ ਗੁਰਮੁਖ ਦੀ ਸੰਗਤ ਹੋ ਗਈ, ਰੱਬ ਦੇ ਪਿਆਰੇ ਦਾ ਮਿਲਾਪ ਹੋ ਗਿਆ, ਮੁੜ ਕੇ ਉਹ ਉਸ ਰਸਤੇ ਨਹੀਂ ਗਏ, ਸਾਰਾ ਕੁਝ ਤਿਆਗ ਦਿੱਤਾ। ਐਸੀ ਹੁੰਦੀ ਹੈ ਪੂਰਨ ਸਾਧੂ ਦੀ, ਪੂਰਨ ਗੁਰਮੁਖ ਦੀ ਕਮਾਈ, ਜਿਹਦਾ ਦਰਸ਼ਨ ਕਰਕੇ ਮਨ ਨਿਰਮਲ ਹੋ ਜਾਂਦਾ, ਟਿਕ ਜਾਂਦਾ ਹੈ, ਮਾੜੇ ਪਾਸੇ ਵਾਲੇ ਤੋਂ ਰੁਕ ਜਾਂਦਾ ਹੈ। ਮਹਾਰਾਜ ਕਹਿੰਦੇ, ਅਸਥਿਤ ਭਏ ਬਸੇ ਸੁਖ ਥਾਨਾ, ਬਹੁਰ ਨ ਕਤੂ ਧਾਇਓ। ਜਿਵੇਂ ਭਾਈ ਗੁਰਦਾਸ ਜੀ ਨੇ ਲਿਖਿਆ ਹੈ ਨਾ, ਬਾਣੀ ਵਿੱਚ ਵੀ ਆਇਆ ਹੈ, ਗਣਕਾ ਪਾਪਣ ਹੋਏ ਕੈ ਪਾਪਾਂ ਦਾ ਗਲਹਾਰ ਪਰੋਤਾ, ਮਹਾਪੁਰਖ ਅਚਾਨਚਕ ਗਣਕਾ ਵਾੜੇ ਆਏ ਖਲੋਤਾ। ਇਹ ਗਣਕਾ ਹੋ ਸਕਦਾ ਇਹਦੇ ਕੋਲ ਨਕਲੀ ਸਾਧੂ ਵੀ ਕਈ ਆਏ ਹੋਣ, ਪਰ ਜਦੋਂ ਪੂਰਨ ਸਾਧੂ ਆਇਆ ਨਾ, ਹੁਣ ਕਿੰਨਾ ਇਹਦਾ ਜੀਵਨ ਗਿਰਿਆ ਹੋਇਆ ਸੀ, ਪਰਾਏ ਪੁਰਸ਼ਾਂ ਦੇ ਨਾਲ ਰੋਜ਼ ਵਿਕਾਰ ਭੋਗਣੇ, ਇੰਨਾ ਨੀਚ ਭਾਵਨਾ ਵਾਲਾ ਇਹਦਾ ਜੀਵਨ। ਪਰ ਇੱਕੋ ਵਾਰੀ ਪੂਰਨ ਸਾਧੂ ਮਿਲਿਆ, ਉਹਨੇ ਇੱਕੋ ਵਾਰੀ ਆਖਿਆ, ਬੱਚਾ ਨਾਮ ਜਪਿਆ ਕਰ। ਤੇ ਫੁੱਟ ਫੁੱਟ ਕੇ ਰੋਣ ਲੱਗ ਪਈ, ਕਹਿਣ ਲੱਗੀ, ਮਹਾਤਮਾ ਜੀ ਮੇਰਾ ਜੀਵਨ ਇਹ ਹੈ, ਮੈਂ ਵੇਸ਼ਵਾ ਹਾਂ, ਮੇਰੇ ਕੋਲ ਪਤਾ ਨਹੀਂ ਕਿੰਨੇ ਕੁ ਮੰਦ ਕਰਮੀ ਲੋਕ ਆ ਕੇ ਮੰਦੇ ਕਰਮ ਕਰਦੇ ਨੇ, ਮੇਰਾ ਜੀਵਨ ਤਾਂ ਨਰਕ ਬਣਿਆ ਹੋਇਆ ਹੈ। ਕਹਿੰਦੇ ਚੰਗਾ, ਫਿਰ ਇੱਕ ਤੋਤਾ ਦਿੱਤਾ ਆਪਣੇ ਕੋਲੋਂ, ਕਹਿੰਦੇ ਲੈ ਇਹਨੂੰ ਰੋਜ਼ ਅੰਮ੍ਰਿਤ ਵੇਲੇ ਰਾਮ ਰਾਮ ਪੜ੍ਹਾਇਆ ਕਰ, ਮਾੜਾ ਕਰਮ ਛੱਡ ਦੇ। ਕਹਿੰਦੀ ਅੱਜ ਤੋਂ ਛੱਡ ਦੇ। ਐਸੀ ਹੈ ਪੂਰਨ ਸਾਧੂ ਦੀ ਕਮਾਈ, ਪਾਪੀਆਂ ਨੂੰ ਬਦਲ ਦਿੰਦੇ ਨੇ ਖਿੰਨ ਮਾਤਰ ਦੇ ਸਮੇਂ ਵਿੱਚ। ਮੁੜ ਕੇ ਉਹਨੇ ਫਿਰ ਮਾੜਾ ਕਰਮ ਨਹੀਂ ਕੀਤਾ। ਜਿਹੜੀ ਰੋਜ਼ ਮਾੜੇ ਕਰਮ ਕਰਦੀ ਸੀ, ਵਿਕਾਰਾਂ ਵਿੱਚ ਗਲਤਾਨ ਸੀ, ਇੱਕ ਦਿਨ ਮਹਾਤਮਾ ਦਾ ਮਿਲਾਪ ਹੋਇਆ, ਜੀਵਨ ਬਦਲ ਗਿਆ। ਮੁੜ ਕੇ ਐਸਾ ਮਨ ਟਿਕਿਆ, ਹੁਣ ਮਾੜੇ ਪਾਸੇ ਨਹੀਂ ਗਿਆ ਜਾਣਾ। ਐਸੀ ਹੈ ਗੁਰਮੁਖਾਂ ਦੀ ਸੰਗਤ ਦਾ ਮਿਲਾਪ, ਉਹਦਾ ਮਹਾਤਮ।
ਨਕਲੀ ਸਾਧੂ ਤਾਂ ਬੜੇ ਤੁਰੇ ਫਿਰਦੇ ਨੇ, ਜਿੰਨਾ ਮਰਜ਼ੀ ਉਹ ਆਸ਼ੀਰਵਾਦ ਵੀ ਦੇਈ ਜਾਣ, ਉਹ ਕੰਮ ਨਹੀਂ ਕਰਦਾ। ਪਰ ਪੂਰਨ ਸਾਧੂ ਦਾ ਤਾਂ ਦਰਸ਼ਨ ਹੀ ਮਹਾਰਾਜ ਕਹਿੰਦੇ ਫਲਦਾਇਕ ਹੁੰਦਾ ਹੈ। ਪੂਰਨ ਮਹਾਤਮਾ ਦਾ ਦਰਸ਼ਨ ਵੀ ਹੋ ਜਾਵੇ ਤਾਂ ਹੀ ਤੇ ਆਪਾਂ ਰੋਜ਼ ਅਰਦਾਸ ਵਿੱਚ ਮੰਗਦੇ ਹਾਂ, ਮਹਾਰਾਜ ਐਸੇ ਗੁਰਮੁਖਾਂ ਦਾ ਮਿਲਾਪ ਕਰਾ। ਬਾਣੀ ਵਿੱਚ ਵੀ ਆਖਿਆ ਹੈ, ਮਹਾਰਾਜ ਕਹਿੰਦੇ ਸਾਧ ਕੇ ਸੰਗ ਨਹੀਂ ਕਛ ਘਾਲ, ਤੈਨੂੰ ਕੁਝ ਘਾਲਣਾ ਕਰਨ ਦੀ ਲੋੜ ਨਹੀਂ ਹੈ। ਪੂਰਨ ਸਾਧੂ ਮਿਲ ਗਿਆ, ਉਹਨੇ ਤੇਰਾ ਜੀਵਨ ਬਦਲ ਕੇ ਰੱਖ ਦੇਣਾ ਹੈ। ਤਾਂ ਹੀ ਤੇ ਕਿਹਾ ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆਂ, ਪਰ ਲੱਭਣਾ ਪਏਗਾ ਸਾਧੂ। ਤੋ ਪਾਤਸ਼ਾਹ ਫਰਮਾਨ ਕਰਦੇ ਨੇ, ਅਸਥਿਤ ਭਏ ਬਸੇ ਸੋ ਥਾਨਾ, ਬਹੁਰ ਨਾ ਕਤੂ ਧਾਇਓ। ਇਹ ਮਨ ਟਿਕ ਗਿਆ, ਸੁਖ ਸਥਾਨ ਹਿਰਦੇ ਵਿੱਚ ਟਿਕ ਕੇ ਬੈਠ ਗਿਆ, ਹੁਣ ਬਹੁਤ ਮਾੜੇ ਪਾਸੇ ਨਹੀਂ ਜਾਂਦਾ। ਸੰਤ ਪ੍ਰਸਾਦ ਤਰੇ ਕੁਲ ਲੋਗਾ, ਨਾਨਕ ਲਿਵਤ ਧਿਆਇਓ। ਸੰਤਾਂ ਦੀ ਕਿਰਪਾ ਨਾਲ ਆਪ ਤਾਂ ਉਹ ਤਰਿਆ ਹੀ, ਉਹਦੀਆਂ ਕੁਲਾਂ ਦਾ ਵੀ ਭਲਾ ਹੋ ਗਿਆ। ਮਾਇਆ ਵਿੱਚ ਲਪਾਏ ਮਾਨ ਨਹੀਂ ਫਿਰ ਹੁੰਦਾ। ਕਾਨੜਾ ਮਹੱਲਾ ਪੰਜਵਾਂ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਬਿਸਰ ਗਈ ਸਭ ਤਾਤ ਪਰਾਈ। ਮਹਾਰਾਜ ਕਹਿੰਦੇ ਜਿਹੜੀ ਮਨ ਵਿੱਚ ਦੂਜਿਆਂ ਦੀ ਪ੍ਰਤੀ ਸਾੜਾ ਸੀ ਨਾ, ਜਿਵੇਂ ਜਿਵੇਂ ਗੁਰਮੁਖਾਂ ਦਾ ਮਿਲਾਪ ਹੋਇਆ, ਬਾਣੀ ਪੜ੍ਹੀ, ਨਾਮ ਜਪਿਆ, ਹੁਣ ਅੰਦਰੋਂ ਉਹ ਇਹ ਤਾਤ ਪਰਾਈ ਤੇ ਆਸ ਪਰਾਈ ਦੋ ਚੀਜ਼ਾਂ ਸਤਿਪੁਰਸ਼ ਕਹਿੰਦੇ ਬੜੀਆਂ ਮਾੜੀਆਂ ਹੁੰਦੀਆਂ ਨੇ। ਇੱਕ ਤਾਂ ਦੂਜੇ ਦੀ ਆਸ ਰੱਖਣੀ ਵੀ ਉਹ ਬੰਦਾ ਮੈਨੂੰ ਕੁਝ ਦੇਵੇਗਾ, ਇੱਕ ਜਿਹੜਾ ਕੋਈ ਆਪਣੇ ਤੋਂ ਅੱਗੇ ਹੈ ਉਹਦੇ ਨਾਲ ਸਾੜਾ ਰੱਖੀ ਜਾਣਾ, ਸੜੀ ਜਾਣਾ ਵੀ ਇਹਦੀ ਕਿਉਂ ਸੋਭਾ ਹੁੰਦੀ ਹੈ, ਸਾਡੇ ਤੋਂ ਅੱਗੇ ਕਿਵੇਂ ਲੰਘ ਗਿਆ। ਭਾਵੇਂ ਉਹ ਪਰਿਵਾਰਕ ਤੌਰ 'ਤੇ ਹੈ, ਰਿਸ਼ਤੇਦਾਰੀ ਤੌਰ 'ਤੇ ਹੈ, ਸਮਾਜਿਕ ਤੌਰ 'ਤੇ ਹੈ, ਜਾਂ ਕਿਸੇ ਵੀ ਤਰ੍ਹਾਂ। ਵਿਸਰ ਗਈ ਸਭ ਤਾਤ ਪਰਾਈ, ਗੁਰਮੁਖਾਂ ਦਾ ਮਿਲਾਪ, ਨਾਮ ਬਾਣੀ ਦਾ ਜਾਪ, ਅੰਦਰੋਂ ਇਹ ਈਰਖਾ ਸਾੜਾ ਖਤਮ ਹੋ ਗਿਆ। ਜਬ ਤੇ ਸਾਧ ਸੰਗਤ ਮੋਹਿ ਪਾਈ, ਜਦੋਂ ਤੋਂ ਮੈਂ ਗੁਰੂ ਦੀ ਸੰਗਤ ਪਾਈ ਹੈ। ਰਹਾਉ ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਣ ਆਈ। ਵਿਸ਼ਰਾਮ ਦੇ ਕੇ ਮਹਾਰਾਜ ਕਹਿੰਦੇ ਹੁਣ ਮੇਰੇ ਮਨ ਵਿੱਚੋਂ ਇਹ ਮਾੜੀਆਂ ਚੀਜ਼ਾਂ ਮਿਟ ਗਈਆਂ, ਹੁਣ ਨਾ ਕੋਈ ਵੈਰੀ ਲੱਗਦਾ, ਨਾ ਕੋਈ ਬੇਗਾਨਾ ਲੱਗਦਾ ਹੈ, ਸਾਰਿਆਂ ਨਾਲ ਸਾਡੀ ਬਣ ਆਈ ਹੈ। ਜੋ ਪ੍ਰਭ ਕੀਨੋ ਸੋ ਭਲ ਮਾਨਿਓ, ਏਸ ਮਤ ਸਾਧੂ ਤੇ ਪਾਈ। ਜੋ ਵਾਹਿਗੁਰੂ ਕਰਦਾ ਉਹ ਭਲਾ ਕਰਦਾ ਹੈ, ਇਹ ਹੁਣ ਸੱਤ ਕਰਕੇ ਮੰਨ ਲਿਆ। ਇਹ ਸ੍ਰੇਸ਼ਟ ਮਤ ਗੁਰੂ ਕੋਲੋਂ ਮਿਲੀ ਹੈ, ਹੁਣ ਰੱਬ ਦੀ ਰਜ਼ਾ ਵਿੱਚ ਰਾਜੀ ਹਾਂ। ਸਭ ਮਹਿ ਰਬ ਰਿਆ ਪ੍ਰਭ ਏਕੈ, ਪੇਖ ਪੇਖ ਨਾਨਕ ਵਿਸਾਈ। ਹੁਣ ਤਾਂ ਸਾਰਿਆਂ ਵਿੱਚ ਵਸਦਾ ਹੋਇਆ ਰੱਬ ਦਿਖਾਈ ਦੇਣ ਲੱਗ ਪਿਆ।
ਤੇ ਹੁਣ ਉਹ ਕਣ ਕਣ ਵਿੱਚ ਵਸਦੇ ਹੋਏ ਰੱਬ ਨੂੰ ਵੇਖ ਕੇ ਮਨ ਵਿਗਸ ਗਿਆ, ਖੇੜੇ ਵਿੱਚ ਆ ਗਿਆ, ਚੜ੍ਹਦੀ ਕਲਾ ਹੋਈ। ਕਾਨੜਾ ਮਹੱਲਾ ਪੰਜਵਾਂ। ਅਗਲੇਰਾ ਸ਼ਬਦ ਮਹਾਰਾਜ ਬਖਸ਼ਦੇ ਨੇ, ਠਾਕੁਰ ਜੀਉ ਤੁਮਾਰੋ ਪਰਨਾ, ਹੇ ਠਾਕੁਰ ਮਾਲਕ ਵਾਹਿਗੁਰੂ, ਪਰਨਾ ਕਹੀਏ ਆਸਰਾ, ਮੈਨੂੰ ਤੁਹਾਡਾ ਹੀ ਆਸਰਾ ਹੈ। ਮਾਨ ਮਹਤ ਤੁਮਾਰੈ ਉਪਰ ਤੁਮਰੀ ਓਟ ਤੁਮਾਰੀ ਸ਼ਰਣਾ। ਸਾਡਾ ਮਾਣ ਵੀ ਤੂੰ, ਸਾਡੀ ਵਡਿਆਈ ਵੀ ਤੂੰ ਹੈ, ਸਾਰਾ ਕੁਝ ਸਾਡਾ ਤੂੰ ਹੀ ਹੈ, ਤੇਰੀ ਓਟ ਅਸੀਂ ਤੇਰੀ ਸ਼ਰਨ ਵਿੱਚ ਆ। ਰਹਾਓ। ਵਿਸ਼ਰਾਮ ਦੇ ਕੇ ਮਹਾਰਾਜ ਕਹਿੰਦੇ, ਤੁਮਰੀ ਆਸ ਭਰੋਸਾ ਤੁਮਰਾ, ਤੁਮਰਾ ਨਾਮ ਹਿਰਦੈ ਲੈ ਧਰਨਾ। ਤੇਰੀ ਆਸ ਹੈ ਮਾਲਕ, ਤੇਰੇ ਤੇ ਸਾਨੂੰ ਭਰੋਸਾ ਹੈ ਕਿ ਸਾਡੇ ਸਾਰੇ ਕਾਜ ਸਵਾਰੇਂਗਾ। ਤੇਰਾ ਹੀ ਨਾਮ ਅਸੀਂ ਜਪ ਜਪ ਕੇ ਹਿਰਦੇ ਵਿੱਚ ਧਰਨਾ ਕੀਤਾ ਹੈ। ਤੁਮਰੋ ਬਲ ਤੁਮ ਸੰਗ ਸੁਹੇਲੇ, ਜੋ ਜੋ ਕਹੋ ਸੋਈ ਸੋਈ ਕਰਨਾ। ਹੁਣ ਮਾਲਕ ਤੇਰਾ ਹੀ ਦਿੱਤਾ ਹੋਇਆ ਬਲ ਸਾਡੇ ਕੋਲ ਹੈ, ਤੇਰੇ ਨਾਲ ਰਹਿ ਕੇ ਅਸੀਂ ਸਦਾ ਸੌਖੇ ਹਾਂ, ਖੁਸ਼ੀ ਹਾਂ, ਚੜ੍ਹਦੀ ਕਲਾ ਹੈ। ਜੋ ਜੋ ਕਹੋ ਸੋਈ ਸੋਈ ਕਰਨਾ, ਜੋ ਜੋ ਤੁਸੀਂ ਕਹਿੰਦੇ ਹੋ ਉਹੀ ਅਸੀਂ ਹੁਣ ਕਰਨਾ ਹੈ, ਭਾਵ ਤੁਹਾਡਾ ਹੁਕਮ ਮੰਨਾਂਗੇ। ਤੁਮਰੀ ਦਇਆ ਮਇਆ ਸੋ ਪਾਵੋ, ਹੋ ਕਿਰਪਾਲ ਤੋ ਭਉਜਲ ਤਰਨਾ। ਹੇ ਵਾਹਿਗੁਰੂ, ਤੇਰੀ ਦਇਆ ਤੇਰੀ ਕਿਰਪਾ ਦੇ ਨਾਲ ਸੁਖ ਪਾਵਾਂਗੇ। ਤੂੰ ਕਿਰਪਾ ਕਰੇ ਤਾਂ ਹੀ ਭਵਜਲ ਤੋਂ ਪਾਰ ਹੋਵਾਂਗੇ। ਇਸ ਕਰਕੇ ਅਭੈ ਦਾਨ ਨਾਮ ਹਰ ਪਾਇਓ, ਸਿਰ ਡਾਰਿਓ ਨਾਨਕ ਸੰਤ ਚਰਨਾ। ਮਾਲਕ ਕਿਰਪਾ ਕਰ, ਤੂੰ ਆਪਣੀ ਬਖਸ਼ਿਸ਼ ਕਰ। ਤਾਂ ਜਦੋਂ ਐਸੀ ਭਾਵਨਾ ਨਾਲ ਗੁਰੂ ਨਾਲ ਜੁੜ ਗਏ ਨਾ, ਤਾਂ ਗੁਰੂ ਨੇ ਕਿਰਪਾ ਕਰਕੇ ਅਭੈ ਦਾਨ ਦੇ ਦਿੱਤਾ। ਅਭੈ ਦਾਨ, ਕਿਸੇ ਤੋਂ ਡਰ ਨਾ ਲੱਗਣਾ। ਤੇ ਉਹ ਕਿਵੇਂ ਹੁੰਦਾ? ਜਦੋਂ ਨਾਮ ਮਿਲ ਜਾਂਦਾ ਹੈ। ਮਹਾਰਾਜ ਕਹਿੰਦੇ ਅਸੀਂ ਤਾਂ ਗੁਰੂ ਦੇ ਚਰਨਾਂ ਵਿੱਚ ਆਪਣਾ ਸਿਰ ਰੱਖ ਦਿੱਤਾ ਹੈ, ਭਾਵ ਆਪਣੀ ਮਨ ਮਤ ਛੱਡ ਦਿੱਤੀ, ਗੁਰੂ ਦੀ ਮੱਤ ਲੈ ਲਈ। ਜਿਵੇਂ ਗੁਰੂ ਕਹਿੰਦਾ ਹੈ ਉਸੇ ਤਰ੍ਹਾਂ ਹੀ ਗੁਰੂ ਦੇ ਹੁਕਮ ਨੂੰ ਮੰਨਣਾ ਕੀਤਾ ਹੈ। ਪਾਤਸ਼ਾਹ ਫਰਮਾਨ ਕਰੇ, ਕਾਨੜਾ ਮਹੱਲਾ ਪੰਜਵਾਂ। ਸਾਧ ਸ਼ਰਨ ਚਰਨ ਚਿਤ ਲਾਇਆ। ਗੁਰੂ ਦੀ ਸ਼ਰਨ ਵਿੱਚ ਆ ਕੇ ਅਸੀਂ ਜਦੋਂ ਗੁਰੂ ਦੇ ਚਰਨਾਂ ਵਿੱਚ ਚਿੱਤ ਲਾਇਆ, ਭਾਵ ਬਾਣੀ ਨਾਲ ਮਨ ਨੂੰ ਜੋੜਿਆ। ਸੁਪਨ ਕੀ ਬਾਤ ਸੁਣੀ ਪੇਖੀ, ਸੁਪਨਾ ਨਾਮ ਮੰਤਰ ਸਤਿਗੁਰ ਦ੍ਰਿੜਾਇਆ। ਰਹਾਉ। ਜੋ ਕਹਿੰਦੇ ਸੀ ਵੀ ਸੰਸਾਰ ਸੁਪਨਾ ਹੈ, ਪਰ ਆਪਾਂ ਦੇਖੋ ਸਾਰੇ ਕਹਿੰਦੇ ਜ਼ਰੂਰ ਹਾਂ ਵੀ ਸੰਸਾਰ ਸੁਪਨਾ ਹੈ, ਪਰ ਆਪਾਂ ਨੂੰ ਸੱਤ ਕਰਕੇ ਲੱਗਦਾ ਹੈ। ਇਹ ਸੰਸਾਰ ਜੋ ਸੁਣਿਆ ਮਹਾਰਾਜ ਕਹਿੰਦੇ ਇਹ ਵੇਖ ਲਿਆ ਗੁਰੂ ਦੀ ਕਿਰਪਾ ਨਾਲ, ਵਾਕਿਆ ਹੀ ਇਹ ਸੁਪਨਾ ਹੈ, ਕਿਉਂਕਿ ਸਤਿਗੁਰੂ ਨੇ ਨਾਮ ਮੰਤਰ ਦ੍ਰਿੜ ਕਰਾਤਾ ਤੇ ਜਦੋਂ ਨਾਮ ਜਪਿਆ ਨਾ, ਤੇ ਨਾਮ ਨਾਲ ਜਦੋਂ ਅੰਦਰ ਜਾਗਰਤ ਆਈ, ਪਤਾ ਲੱਗ ਗਿਆ ਸੰਸਾਰ ਸੁਪਨਾ ਹੈ। ਰਹਾਉ। ਵਿਸ਼ਰਾਮ ਦੇ ਕੇ ਮਹਾਰਾਜ ਕਹਿੰਦੇ, ਨੈ ਤ੍ਰਿਪਤਾਨੋ ਰਾਜ ਜੋਬਨ ਤਨ ਬੌਰ ਬੌਰ ਫਿਰ ਧਾਇਆ। ਜਿਹੜਾ ਮਨ ਸਾਡਾ ਹੈ, ਜਦੋਂ ਤੱਕ ਗੁਰੂ ਕੋਲ ਨਹੀਂ ਆਉਂਦਾ, ਇਹ ਮਨ ਤ੍ਰਿਪਤ ਨਹੀਂ ਹੁੰਦਾ। ਰਾਜ ਤੋਂ, ਜੋਬਨ ਤੋਂ, ਧਨ ਪਦਾਰਥਾਂ ਤੋਂ ਮੁੜ ਮੁੜ ਕੇ ਉਧਰ ਜਾਂਦਾ ਹੈ। ਸੁਖ ਪਾਇਆ ਤ੍ਰਿਸ਼ਨਾ ਸਭ ਬੁਝੀਐ, ਸ਼ਾਂਤ ਪਾਈ ਗੁਣ ਗਾਇਆ। ਪਰ ਜਦੋਂ ਸਤਿਗੁਰੂ ਨੇ ਨਾਮ ਮੰਤਰ ਦ੍ਰਿੜਾ ਦਿੱਤਾ, ਤ੍ਰਿਸ਼ਨਾ ਬੁਝ ਗਈ, ਆਤਮਿਕ ਸੁਖ ਪ੍ਰਾਪਤ ਹੋਇਆ ਹੈ, ਸ਼ਾਂਤੀ ਮਿਲ ਗਈ। ਵਾਹਿਗੁਰੂ ਦੇ ਗੁਣ ਗਾਇਆ। ਬਿਨ ਬੂਝੇ ਪਸ਼ੂ ਕੀ ਨਿਆਈ, ਭਰਮੋ ਵਿਆਪਿਓ ਮਾਇਆ। ਜਦੋਂ ਤੱਕ ਮਨੁੱਖ ਨੂੰ ਰੂਹਾਨੀਅਤ ਸਮਝ ਨਹੀਂ ਆਉਂਦੀ, ਇਹ ਪਸ਼ੂ ਦੀ ਤਰ੍ਹਾਂ ਹੀ ਹੈ ਤੇ ਭਟਕਦਾ ਰਹਿੰਦਾ, ਖੁਆਰ ਹੁੰਦਾ ਹੈ। ਸਾਧ ਸੰਗ ਜਮ ਏਵਰੀ ਕਾਟੀ, ਨਾਨਕ ਸਹਿ ਸਮਾਇਆ। ਗੁਰੂ ਦੀ ਕਿਰਪਾ ਨਾਲ ਜਮਾਂ ਦੀ ਫਾਹੀ ਕੱਟੀ ਗਈ ਤੇ ਸਹਿਜ ਹੀ ਵਾਹਿਗੁਰੂ ਵਿੱਚ ਸਮਾਇਆ ਹੈ ਜੀ। ਕਾਨੜਾ ਮਹੱਲਾ ਪੰਜਵਾਂ। ਹਰ ਕੇ ਚਰਨ ਹਿਰਦੈ ਗਾਏ। ਜਿਨ੍ਹਾਂ ਗੁਰਮੁਖਾਂ ਨੇ ਗੁਰੂ ਦੀ ਮੱਤ ਲੈ ਕੇ ਹਿਰਦੇ ਵਿੱਚ ਵਾਹਿਗੁਰੂ ਦੇ ਚਰਨ ਮੈਨੇ ਗੁਣ ਗਾਏ। ਸੀਤਲਾ ਸੁਖ ਸਾਂਤ ਮੂਰਤ ਸਿਮਰ ਸਿਮਰ ਨਿਧਿਆਏ। ਉਹਨਾਂ ਨੂੰ ਸ਼ੀਤਲਤਾ ਮਿਲ ਗਈ, ਸੁਖ ਮਿਲ ਗਿਆ, ਆਤਮਿਕ ਸ਼ਾਂਤੀ ਮਿਲ ਗਈ। ਐਸਾ ਜੋ ਵਾਹਿਗੁਰੂ ਸਾਰੀਆਂ ਐਸੀਆਂ ਦੈਵੀ ਸ਼ਕਤੀਆਂ, ਦੈਵੀ ਸੁੱਖਾਂ ਦਾ ਦਾਤਾ ਹੈ, ਉਹਦੇ ਨਾਮ ਨੂੰ ਜਪ ਜਪ ਕੇ ਇਹ ਸਾਰਾ ਕੁਝ ਆਪਾਂ ਨੂੰ ਵੀ ਪ੍ਰਾਪਤ ਹੋਇਆ ਹੈ। ਰਹਾਉ। ਵਿਸ਼ਰਾਮ ਦੇ ਕੇ ਸਗਲ ਆਸ ਹੋਤ ਪੂਰਨ, ਕੋਟ ਜਨਮ ਦੁਖ ਜਾਏ। ਸਾਰੀਆਂ ਆਸਾਂ ਪੂਰਨ ਹੋ ਗਈਆਂ, ਕਰੋੜਾਂ ਜਨਮਾਂ ਦੇ ਦੁੱਖ ਚਲੇ ਗਏ। ਪੁੰਨ ਦਾਨ ਅਨੇਕ ਕਿਰਿਆ ਸਾਧੂ ਸੰਗ ਸਮਾਏ। ਜਿਹੜਾ ਗੁਰੂ ਦੇ ਚਰਨਾਂ ਵਿੱਚ ਸਮਾ ਗਿਆ, ਜਿਹਦੀ ਸੁਰਤ ਬਾਣੀ ਨਾਲ ਜੁੜ ਗਈ, ਮੰਨ ਲਓ ਉਹਨੇ ਸਾਰੇ ਪੁੰਨ ਦਾਨ ਆਦਿਕ ਸਭ ਤਰ੍ਹਾਂ ਦੀ ਕਿਰਿਆ ਸ਼ੁਭ ਕਰਮ ਕਰ ਲਏ ਹਨ। ਭਾਵ ਸਾਰੇ ਕਰਮਾਂ ਦਾ ਫਲ ਗੁਰੂ ਦੇ ਚਰਨਾਂ ਵਿੱਚ ਸਮਾਨ ਨਾਲ ਮਿਲਿਆ। ਤਾਪ ਸੰਤਾਪ ਮਿਟੇ ਨਾਨਕ ਬਹੁੜ ਕਾਲ ਨਾ ਖਾਏ। ਮੇਰੇ ਤਾਪ ਸੰਤਾਪ ਸਾਰੇ ਮਿਟ ਗਏ, ਹੁਣ ਮੁੜ ਕੇ ਮੈਨੂੰ ਕਾਲ ਨਹੀਂ ਖਾਵੇਗਾ, ਕਿਉਂਕਿ ਗੁਰੂ ਦੀ ਕਿਰਪਾ ਨਾਲ ਮੇਰਾ ਮਨ ਇਹਨਾਂ ਚੀਜ਼ਾਂ ਤੋਂ ਮੁਕਤ ਹੋ ਗਿਆ ਹੈ, ਮਾੜੀਆਂ ਤੋਂ, ਈਰਖਾ, ਦਵੈਸ਼, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ। ਇਸ ਤਰ੍ਹਾਂ ਸਾਹਿਬ ਸੱਚੇ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਪਾਵਨ ਬਾਣੀ ਦੁਆਰਾ ਇਹ ਉਪਦੇਸ਼ ਬਖਸ਼ਿਆ ਹੈ। ਸਤਿਗੁਰੂ ਦੀ ਬਾਣੀ ਅਗਾਧ ਬੋਧ ਹੈ, ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਜੀ। ਸੋ ਆਓ ਸਾਧ ਸੰਗਤ ਜੀਓ, ਅੱਜ ਬਾਬਾ ਕੇਹਰ ਸਿੰਘ ਜੀ ਦੀ ਪਾਵਨ ਬਰਸੀ ਨੂੰ ਮਨਾਉਂਦਿਆਂ ਹੋਇਆਂ ਜੋ ਸ੍ਰੀ ਸਹਿਜ ਪਾਠ ਆਰੰਭ ਹੋਇਆ ਸੀ, ਹੁਣ ਸ੍ਰੀ ਸਹਿਜ ਪਾਠ ਜੀ ਦੇ ਭੋਗ ਪਾਏ ਜਾਣੇ ਨੇ, ਸਮਾਪਤੀ ਹੋਣ ਲੱਗੀ ਹੈ। ਆਓ ਅੰਮ੍ਰਿਤ ਬਚਨਾਂ ਨਾਲ ਸਤਿਗੁਰੂ ਦੇ ਪਾਵਨ ਭੋਗ ਦੇ ਸ਼ਲੋਕਾਂ ਨਾਲ ਜੁੜ ਕੇ ਲਾਹਾ ਲਈਏ ਜੀ। ਫਤਿਹ ਵਜਾ ਜਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਜਣ ਸੱਚਾ।